ਓਏ ਓਏ ਓਏ, ਗੁੱਸਾ ਗੁੱਸਾ।
ਲੈ ਜੀ, ਮੀਂਹ ਇੰਨਾ ਪਿਆ ਵਾ, ਦੇਖੋ ਡੋਲ ਟੱਪ ਹੋਈ ਪਈ ਆ ਇਸ ਸਾਈਡ ਮੀਂਹ ਵੀ। ਇਹ ਹੈਗੇ ਟਪਕੇ ਹੋਏ ਅੰਬ, ਮਤਲਬ ਕਿ ਹੁਣ ਇਹ ਖਾਣ 'ਚ ਵੀ ਟੇਸਟੀ ਹੁੰਦੇ ਆ। ਇਹ ਆਟੋਮੈਟਿਕ ਆਪਣੇ ਆਪ ਪੱਕੇ ਹੋਏ ਆ, ਉੱਪਰ ਲੱਗੇ ਲਗਾਏ ਪੱਕ ਕੇ ਨੀਚੇ ਡਿੱਗੇ। ਜਿਸ ਤਰ੍ਹਾਂ ਧੁੱਪ ਨਿਕਲੀ ਹੈ, ਉਸ ਤਰ੍ਹਾਂ ਕੋਈ ਕਹਿ ਨਹੀਂ ਸਕਦਾ ਕਿ ਅੱਜ ਮੀਂਹ ਪਿਆ ਹੋਏਗਾ। ਬਹੁਤ ਤੇਜ਼ ਧੁੱਪ ਹੈ।
ਨਹੀਂ।
ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਬਹੁਤ ਹੀ ਸੋਹਣੇ ਮੌਸਮ ਦੇ ਨਾਲ। ਬੱਦਲਵਾਈ ਹੋ ਰੱਖੀ ਹੈ ਪੂਰੀ ਫੁੱਲ ਐਂਡ ਮੀਂਹ ਆਉਣ ਦੇ ਪੂਰੇ ਚਾਂਸ। ਸਾਰੇ ਕਿਤੇ ਬੱਦਲ ਘੁਲਿਆ ਚਾਰ ਚੁਫੇਰੇ। ਅੱਜ ਮਤਲਬ ਕਿ 70% ਚਾਂਸ ਤਾਂ ਹੈਗੇ ਆ ਮੀਂਹ ਪੈਣ ਦੇ, ਬਾਕੀ ਕੁਝ ਕਹਿ ਨਹੀਂ ਸਕਦੇ, ਉਹ ਪਰਮਾਤਮਾ ਜਾਣਦਾ। ਸੋ ਚਲੋ ਕਰਦੇ ਹਾਂ ਸ਼ੁਰੂਆਤ ਅੱਜ ਦੇ ਦਿਨ ਦੀ। ਵਾਹਿਗੁਰੂ ਜੀ। ਲਓ ਜੀ, ਆਪਣੀ ਡੇਲੀ ਰੂਟੀਨ ਸ਼ੁਰੂ। ਆਜਾ। ਮੀਂਹ ਆ ਗਿਆ ਤੇਜ਼ ਬਾਹਰ ਬਹੁਤ। ਮੀਂਹ ਦੀ ਸ਼ੁਰੂਆਤ ਹੋ ਗਈ। ਆ ਤਾਂ ਲਾਲਾ ਲਾਲਾ ਹੋ ਮੀਂਹ ਵਾਲੀ। ਲੋ ਜੀ, ਸਾਫ ਸਫਾਈ ਕਰਕੇ ਹਰ ਇੱਕ ਚੀਜ਼ ਦੀ ਤਿਆਰੀ ਆਪਾਂ ਨੇ ਕਰ ਲਈ। ਹੁਣ ਜੋ ਵੀ ਕੰਮਕਾਰ ਹੈ ਉਹ ਆਪਾਂ ਨੇ ਡੇਲੀ ਰੂਟੀਨ ਵਾਂਗੂ ਆਪਣਾ ਸਟਾਰਟ ਕਰ ਦੇਣਾ। ਸਟਾਰਟ ਕਰਨ ਤੋਂ ਬਾਅਦ, ਉਸ ਤੋਂ ਬਾਅਦ ਜੋ ਵੀ ਮਾਰਕੀਟ ਦਾ ਕੰਮ ਰਹੇਗਾ, ਆਪਾਂ ਨੇ ਹੁਣ ਮੀਂਹ ਦੀ ਵੇਟ ਕਰਨੀ ਹੈ ਕਦ ਰੁਕੇਗਾ ਇਹ, ਕਿਉਂਕਿ ਮੀਂਹ ਕਾਫੀ ਜ਼ਿਆਦਾ ਪੈ ਰਿਹਾ ਬਾਹਰ। ਸਟਾਰਟ ਹੋ ਗਈ ਬਾਰਿਸ਼। ਤੋਂ ਮੀਂਹ ਦੇ ਰੁਕਣ ਤੋਂ ਬਾਅਦ ਫਿਰ ਅਸੀਂ ਮਾਰਕੀਟ ਦਾ ਪਲਾਨ ਬਣਾਵਾਂਗੇ ਜਾਣ ਦਾ। ਇਹੋ ਜਿਹੇ ਮੌਸਮ 'ਚ ਮਾਰਕੀਟ 'ਚ ਵੀ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਦ ਮੀਂਹ ਆ ਜਾਵੇ, ਕਦ ਰੁਕ ਜਾਵੇ। ਕਈ ਵਾਰ ਰਸਤੇ 'ਚ ਵੀ ਭੇਜ ਦਿੰਦਾ ਇਹੋ ਜਿਹਾ ਮੀਂਹ। ਚਲੋ ਕਰਦੇ ਹਾਂ ਪਲਾਨ। ਹਿਮਾਚਲ 'ਚ ਤਾਂ ਹੋ ਗਿਆ ਕੰਮ, ਬੱਦਲ ਫਟਿਆ ਔਰ ਅਗਲੇ ਹਫਤੇ ਅਲਰਟ, ਪੂਰਾ ਅਲਰਟ ਦਿੱਤਾ ਹੋਇਆ ਹਿਮਾਚਲ 'ਚ।
ਯਾ ਦੇਖ, ਇਹ ਕਹਿੰਦਾ ਮੈਨੂੰ ਗੋਦੀ ਚੱਕ ਲੋ। ਹਾਂ, ਗੋਦੀ ਚੱਕਾਂ? ਹਾਂ, ਛਾਲੀ ਛੱਲੋ, ਬਾਹਾਂ ਚੱਕ ਚੱਕ ਕੇ ਕਹਿ ਰਹੀ ਹੈ, ਗੋਦੀ ਚੱਕ ਲੋ, ਗੋਦੀ ਚੱਕ ਲੋ। ਚੱਕਾਂ? ਚਲੇ? ਚਲੋ ਚਲੋ, ਦੇਖ ਮਸਤ ਰਿਹਾ, ਪੂਰਾ ਮਸਤ ਰਿਹਾ। ये बाहर लेके जाएगा। हाँ चलेंगे, हाँ हाँ, ਚਲੋ ਚਲੋ ਫਿਰ, ਚਲੋ ਚਲੋ ਚਲੋ। ਲੈ ਬਈ ਇਹਨੂੰ ਘੁਮਾ ਕੇ ਲਿਆ ਮੈਂ। ਹੈ क्या खाना है? ਗੁੱਛਾ ਆ ਰਹਾ ਹੈ। ਆਹਾ ਆਹਾ, ਖਾਏ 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 ਖਾਏ।
बीजी कहाँ बीजी? बीजी बीजी।
ਲਓ ਜੀ, ਮੀਂਹ ਗਿਆ ਹਟ, ਨਹੀਂ ਹਟਿਆ ਯਾਰ, ਕਣੀਆਂ ਗਿਰ ਰਹੀਆਂ। ਅਗਰ ਤਾਂ ਹਟ ਗਿਆ। ਤਿਆਰੀ ਕਰੀਏ ਮਾਰਕੀਟ ਜਾਣ ਦੀ, ਪਰ ਮੁਸ਼ਕਲ ਹੈ, ਅੱਜ ਪੋਸੀਬਲ ਨਹੀਂ ਹੋਏਗਾ। 12 ਤਾਂ ਵੱਜ ਗਏ, 12 ਵਜੇ ਤੱਕ ਮੀਂਹ ਨਹੀਂ ਹਟਿਆ। 12 ਵਜੇ ਪੂਰੀ ਗਰਮੀ ਹੁੰਦੀ ਹੈ। ਜੇਕਰ ਮੀਂਹ ਹਟਣਾ ਹੁੰਦਾ ਤਾਂ 11 ਵਜੇ ਹਟ, 12 ਵਜੇ ਹਟ ਜਾਂਦਾ, ਪਰ ਮੈਨੂੰ ਲੱਗ ਨਹੀਂ ਰਿਹਾ। ਚਲੋ 2-3 ਵਜੇ ਤੱਕ ਵੀ ਹਟ ਗਿਆ ਤਾਂ ਵੀ ਪੋਸੀਬਲ ਹੈ ਜਾਣਾ, ਪਰ ਦੇਖਦੇ ਹਾਂ ਚਲੋ ਕੀ ਬਣਦਾ। Yes, now we are enjoying the monsoon vibe.
हो गया, लड़की, लड़ाई होगी, लड़ाई होगी काके।
ਲੜਕੇ ਲੜਕੇ ਲੜਕੇ। ਏ ਚੀਚੀ ਚੀਚੀ, ਆ ਆ ਜੂ ਕਾ ਗਏ ਕਾ ਖਾ ਰਹਾ।
ओए ओए ओए, गुस्सा गुस्सा हो गया। वीन पर गुस्सा चढ़ रहा।
बारिश का पानी है यो, बारिश के पानी का फायदा लिया, जीरी की तैयारी होगी meeh गल। चल चल फास्ट चल, थोड़ा जा हो जा फास्ट। ਰਵੀਨ ਪਹਿਲੀ ਵਾਰ ਸੜਕ ਵਾਲੇ ਆਇਆ ਸਾਈਕਲ। ਲੈ ਜੀ, ਮੀਂਹ ਇੰਨਾ ਪਿਆ ਵਾ, ਦੇਖੋ ਡੋਲ ਟੱਪ ਹੋਈ ਪਈ ਆ ਇਸ ਸਾਈਡ। ਮੀਂਹ ਵੀ ਲਾ ਲਓ, ਥੋੜਾ ਪਾਣੀ ਆਪਣਾ ਦਿਆ ਵਾ ਹੋਏਗਾ। ਹੁਣ ਵੀ ਕਣੀਆਂ ਥੋੜੀ ਥੋੜੀ ਗਿਰ ਰਹੀਆਂ, ਥੋੜੀ ਥੋੜੀ ਸੂਰਜ ਕੀ ਚਮਕੌਰ ਹੈ। ਉਹ ਗੁਰਦੁਆਰਾ ਸਾਹਿਬ ਦਿਖ ਰਿਹਾ ਆਪਣੇ ਪਿੰਡ ਦਾ। ਸਾਈਡ ਦਾ ਵਿਊ, ਕਿਉਂਕਿ ਸਾਰਾ ਪਾਣੀ ਇਸ ਸਾਈਡ ਉਤਰਦਾ ਉੱਪਰ ਦਾ ਸਾਰਾ। ਫਾਇਦਾ ਹੋ ਗਿਆ ਕਾਫੀ, ਮੀਂਹ ਪਏਗਾ। ਕਾਫੀ ਸੋਹਣਾ ਮੌਸਮ ਅੱਜ ਵੀ ਬਣਿਆ ਵਾ, ਬੱਦਲਵਾਈ ਆ ਪੂਰੀ ਔਰ ਧੁੱਪ ਕੀ ਥੋੜੀ ਥੋੜੀ ਚਮਕੌਰ ਹੈ, ਥੋੜੀ ਥੋੜੀ ਕਣੀਆਂ ਗਿਰ ਰਹੀਆਂ, ਉਹ ਮਹਿਸੂਸ ਨਹੀਂ ਦੇ ਰਹੀਆਂ, ਪਰ ਕਹਿਣਾ ਕਿ ਮੌਸਮ ਹੁਮਸ ਟਾਈਪ ਬਣ ਗਿਆ ਧੁੱਪ ਕੀ ਚਮਕੌਰ ਕਰਕੇ। ਮਤਲਬ ਕਿ ਗਰਮ ਗਰਮ ਜਿਹਾ ਲੱਗ ਰਿਹਾ ਮੌਸਮ। ਜੇਕਰ ਮੀਂਹ ਪੈਂਦਾ ਰਹਿੰਦਾ, ਸੂਰਜ ਦੀ ਚਮਕੌਰ ਨਾ ਆਉਂਦੀ ਤਾਂ ਮੌਸਮ ਬਿਲਕੁਲ ਸਹੀ ਰਹਿਣਾ ਤਾ। ਪਾਣੀ ਬਹੁਤ ਹੈ, ਮੀਂਹ ਦਾ ਅਸਰ ਤਾਂ ਦੇਖਣੇ ਨੂੰ ਮਿਲ ਰਿਹਾ ਆਲੇ ਦੁਆਲੇ, ਕਿਉਂਕਿ ਫਾਇਦਾ ਹੋ ਗਿਆ ਇਸ ਚੀਜ਼ ਦਾ, ਨਹੀਂ ਤਾਂ ਹਲੇ ਮੋਟਰਾਂ ਚੱਲਦੀਆਂ ਹੁੰਦੀਆਂ, ਪਾਣੀ ਪੂਰੇ ਹੋਣੇ ਬਹੁਤ ਮੁਸ਼ਕਿਲ ਦੇ। ਤੇ ਸਹੀ ਹੈ, ਓਕੇ ਦੀ ਰਿਪੋਰਟ ਹੈ, ਕਾਫੀ ਜ਼ਿਆਦਾ ਮੀਂਹ ਗਿਰਿਆ ਵਾ। ਇਸ ਖੇਤ ਦੇ ਵਿੱਚ ਝੋਨਾ ਲੱਗ ਗਿਆ, ਥੋੜ੍ਹਾ ਜਿਹਾ ਰਹਿ ਰਿਹਾ ਉਹ ਕਿਆਰਾ ਇੱਕ, ਤੇ ਇਸ 'ਚ ਲੱਗਣ ਦੀ ਤਿਆਰੀ ਹੈ। ਹੌਲੀ ਹੌਲੀ ਇਹ ਸਾਰਾ ਏਰੀਆ ਹਰਿਆ ਭਰਿਆ ਹੋ ਜਾਏਗਾ ਝੋਨੇ ਨਾਲ। ਟਪਕੇ ਅੰਬ ਇਸ ਨੂੰ ਕਹਿੰਦੇ ਆ। ਇਹ ਅੰਬ ਨਾ ਮੈਂ ਹੁਣੇ ਚੱਕ ਕੇ ਲੈ ਕੇ ਆਇਆ, ਆਪਣੇ ਅੰਬ ਦੇ ਡਿੱਗੇ ਹੋਏ ਸੀਗੇ, ਇਹ ਲਏ ਸੀ ਕੱਲ੍ਹ ਭਾਈ ਤੋਂ। ਇਹ ਹੈਗੇ ਟਪਕੇ ਹੋਏ ਅੰਬ, ਮਤਲਬ ਕਿ ਹੁਣ ਇਹ ਖਾਣ 'ਚ ਵੀ ਟੇਸਟੀ ਹੁੰਦੇ ਆ। ਇਹ ਆਟੋਮੈਟਿਕ ਆਪਣੇ ਆਪ ਪੱਕੇ ਹੋਏ ਆ, ਉੱਪਰ ਲੱਗੇ ਲਗਾਏ ਪੱਕ ਕੇ ਨੀਚੇ ਡਿੱਗੇ ਹੋਏ। ਤੇ ਮੈਂ ਤਾਂ ਵੈਸੇ ਹੀ ਗੇੜਾ ਮਾਰਨ ਚਲੇ ਗਿਆ, ਉੱਥੇ ਗਿਰੇ ਪਏ ਸੀਗੇ ਤੇ ਦੋ ਚਾਰ ਤਾਂ ਖਰਾਬ ਹੋਏ ਪਏ ਸੀਗੇ, ਮਤਲਬ ਕਾਫੀ ਦਿਨ ਦੇ ਟੁੱਟੇ ਡਿੱਗੇ ਹੋਏਗੇ। ਇਹ ਫਰੈਸ਼ ਲੱਗ ਰਿਹਾ ਮੈਨੂੰ ਬਿਲਕੁਲ, ਇਹ ਵਾਲਾ ਵੀ ਫਰੈਸ਼ ਹੈ, ਇਹ ਵੀ, ਇਹ ਥੋੜ੍ਹਾ ਜਿਹਾ ਪੁਰਾਣਾ, ਇਹ ਵੀ ਫਰੈਸ਼ ਹੈ। ਤੋ ਹੁਣ ਇਹਦਾ ਧਿਆਨ ਰੱਖਣਾ ਪਏ ਕਰਨਾ, ਜਿਹੜੇ ਪੱਕੇ ਪੱਕੇ ਅੰਬ ਉੱਪਰ ਤੋਂ ਟੁੱਟੇ ਗਿਰਨਗੇ, ਆਪਾਂ ਨੇ ਉਹ ਖਾ ਲੈਣੇ। ਲਓ ਜੀ, ਚੀਜੀ, ਅਰੇ ਚੀਜੀ, ਇਹ ਚੀਜੀ, ਚੀਜੀ, ਚੀਜੀ ਖਾਏ, ਚੀਜੀ ਖਾਓ ਜੀ। ਇਹ ਅੰਬ ਖਾਣ ਨੂੰ ਕਹਿ ਰਿਹਾ ਵੀ ਮੈਨੂੰ ਖਿਲਾ ਦੇ। कैसे खिला दे अभी? गर्मी करेगा। ਗੰਦਾ ਬੱਚਾ।
ਨੋ।
ਚਲੋ ਦੇਖਦੇ ਹਾਂ ਕਿੱਦਾਂ ਦਾ ਹੈ, ਟੇਸਟ ਕਰਕੇ ਦੇਖਦੇ ਹਾਂ ਖੱਟਾ ਮਿੱਠਾ ਕਿੱਦਾਂ ਦਾ, ਕੀ ਸਵਾਦ ਹੈ ਇਹਦਾ। ਜੀ ਦੇਖੋ ਕਹਾਂ ਬੈਠੇ ਲੁੱਕ ਕੇ। ਹਾਂ, ਗਰਮੀ ਲੱਗ ਰਹੀ ਓਏ। ਮੀਂਹ ਤੇ ਬਾਅਦ ਦੁਬਾਰਾ ਤੇ ਫੇਰ ਸੂਰਜ ਨਿਕਲਿਆ, ਇੰਨੀ ਤਿੱਖੀ ਧੁੱਪ ਹੈ ਨਾ, ਬੁਰਾ ਹਾਲ ਕਰਿਆ ਪਿਆ। ਸਾਈਕਲ ਖੜਿਆ ਆਪਣਾ ਇੱਧਰ। ਐਂਡ ਮੈਂਗੋਜ਼ ਜਿਹੜੇ ਮੈਂ ਤੋੜ ਕੇ ਲਿਆਇਆ ਤਾ, ਉਨਕਾ ਦੇਖਾਂ ਕੁਛ ਹੋਰ। ਅੱਛਾ, ਜਿਸ ਤਰ੍ਹਾਂ ਧੁੱਪ ਨਿਕਲੀ ਹੈ, ਉਸ ਤਰ੍ਹਾਂ ਕੋਈ ਕਹਿ ਨਹੀਂ ਸਕਦਾ ਕਿ ਅੱਜ ਮੀਂਹ ਪਿਆ ਹੋਏਗਾ। ਬਹੁਤ ਤੇਜ਼ ਧੁੱਪ ਹੈ। ਜਾਨਵਰ ਖਾ ਖਾ ਕੇ ਨਾ ਇਹਨੂੰ ਅੰਬ ਨੂੰ ਖਰਾਬ ਕਰ ਰਹੇ ਆ। ਦੇਖੋ, ਇਹ ਕਾਟੋ ਕੂਟੋ ਦਾ ਖਾਇਆ ਹੋਇਆ। ਤੇ ਉਰੇ ਤੋਂ ਹੀ ਮੈਂ ਚੱਕ ਕੇ ਲੈ ਗਿਆ ਸੀਗਾ ਪਹਿਲਾਂ। ਇੱਦਾਂ ਕਿ ਇਹ ਦੇਖੋ, ਇੱਦਾਂ ਦੀਆਂ ਅੰਬੀਆਂ ਜਿਹੜੀਆਂ, ਜਿਨ੍ਹਾਂ ਦੇ ਉੱਤੇ ਬਰਸਾਤ ਪਈ, ਬਰਸਾਤ ਤੋਂ ਬਾਅਦ ਇੱਕਦਮ ਪੱਕ ਕੇ ਟੁੱਟ ਟੁੱਟ ਕੇ ਨੀਚੇ ਗਿਰੀਆਂ। ਜ਼ਿਆਦਾ ਅੰਬ ਜਿਹੜੇ ਉੱਪਰ ਲੱਗ ਰਹੇ ਉਹ ਪੱਕ ਰਹੇ ਆ, ਨੀਚੇ ਵਾਲੇ ਹਲੇ ਕੱਚੇ ਆ। ਸੋ ਹੁਣ ਗੌਰ ਕਰਨੀ ਪਿਆ ਕਰਨੀ, ਉਰੇ ਤੋਂ ਨਾਲ ਦੀ ਨਾਲ ਚੱਕ ਕੇ ਆਪਣਾ ਨਿਬੇੜ ਦੋ ਕੰਮ, ਖਾਓ ਪੀਓ, ਕਿਉਂਕਿ ਜੇਕਰ ਟਾਈਮ ਨੂੰ ਡਿਲੇ ਦਿੰਦੇ ਆ, ਡਿਲੇ 'ਚ ਕੰਮ ਪਤਾ ਕੀ ਹੁੰਦਾ, ਖਰਾਬ ਹੋ ਜਾਂਦੇ ਆ ਮੈਂਗੋ। ਇਸ ਅੰਬ ਦੇ ਨਾ ਇੱਕ ਲੱਗ ਰਿਹਾ ਸੀਗਾ ਬਹੁਤ ਸੋਹਣਾ ਔਰ ਕਾਫੀ ਬੜਾ ਅੰਬ ਸੀਗਾ ਉਹ, ਪਰ ਉਹਦਾ ਕੀ ਹੋਇਆ, ਉਹਦੀ ਹਾਲਤ ਇਹ ਹੋ ਗਈ, ਬਿਲਕੁਲ ਖਰਾਬ ਹੋ ਗਿਆ।
ਗੌਰ ਕਰਨੀ ਪਿਆ ਕਰਨੀ ਅੰਬ ਦੀ। ਬੜਾ ਸੋਹਣਾ ਲੱਗ ਰਿਹਾ ਸੀਗਾ ਉਰੇ ਯਾਰ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਸਾਲੇ ਨੂੰ, ਟੁੱਟ ਗਿਆ। ਚਲੋ, ਸ਼ਿਕਾਰੀ ਆ ਗਿਆ ਆਪਣੇ ਸ਼ਿਕਾਰ ਤੇ। ਹਾਂ ਬਈ, ਮਿਲਿਆ ਕੁਛ? ਇਹਨੇ ਕਿਆ ਲੱਭਦਾ। ਅੱਜ ਸਵੇਰ ਦੀ ਪਹਿਲਾਂ ਬਾਰਿਸ਼ ਹੋਈ ਗਈ, ਫਿਰ ਉਸ ਤੋਂ ਬਾਅਦ ਦੁਪਹਿਰ ਦੇ 12 ਵਜੇ ਦੇ ਕਰੀਬ ਧੁੱਪ ਨਿਕਲ ਆਈ। ਧੁੱਪ ਨਿਕਲਣ ਦੇ ਸਾਰ ਹੀ ਇੰਨੀ ਜ਼ਿਆਦਾ ਗਰਮੀ ਹੋ ਗਈ ਨਾ ਕਿ ਕੋਈ ਕਹਿ ਨਹੀਂ ਸਕਦਾ ਸੀਗਾ ਕਿ ਅੱਜ ਸਵੇਰ ਦਾ ਮੀਂਹ ਪੈ ਰਿਹਾ। ਸੋ ਹੁਣ ਕੀ ਮੌਸਮ ਹੈ? ਹੁਣ ਕਾਫੀ ਜ਼ਿਆਦਾ ਗਰਮ ਮੌਸਮ ਹੋ ਗਿਆ ਸੀਗਾ ਦੁਪਹਿਰ ਤੋਂ ਬਾਅਦ ਦਾ। ਤੇ ਅੱਜ ਦਾ ਦਿਨ ਖੱਟਾ ਮਿੱਠਾ ਰਿਹਾ, ਕਿਉਂਕਿ ਸਵੇਰੇ ਕਾਫੀ ਬੂੰਦਾਬਾਂਦੀ ਤੇ ਹੁਣ ਧੁੱਪ। ਸੋ ਜੋ ਵੀ ਸੀਗਾ ਬਹੁਤ ਵਧੀਆ ਸੀਗਾ। ਚਲੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ, ਨਵੇਂ ਕਨਸੈਪਟ ਤੇ ਨਵੇਂ ਦਿਨ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ। Thank you so much, bye bye.